ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਮੋਢੇ ਦੀਆਂ ਕਾਟਾਂ ਸਹੀ ਰੱਖਣ ਬਾਰੇ ਤੁਹਾਨੂੰ ਦੱਸਾਂਗੇ। ਵੀਡੀਓ ਐਂਡ ਤੱਕ ਧਿਆਨ ਨਾਲ ਜ਼ਰੂਰ ਦੇਖ ਲਿਓ ਜੀ, ਕਿਵੇਂ ਆਪਾਂ ਨੇ ਇਹਦੇ ਨਿਸ਼ਾਨ ਲਾਉਣੇ ਨੇ, ਕਿੰਨੇ ਇੰਚ ਤੇ ਲਾਉਣੇ ਨੇ, ਇੰਚਾਂ ਦੇ ਹਿਸਾਬ ਨਾਲ ਦੱਸਾਂਗੇ ਜੀ। ਇਹ ਦੇਖੋ, ਐਵੇਂ ਬਾਰਡਰ ਜੇ ਵਾਲੀ ਜਿਹੜੀ ਸ਼ਰਟ ਹੈ ਇਹ, ਇਹਦੇ ਵਿੱਚ ਇੱਕ ਤਾਂ ਨੀਚੇ ਜਿਹੜੇ ਆ ਡਿਜ਼ਾਈਨ ਬਣਿਆ ਹੋਇਆ ਸੀ, ਇਹ 'ਚ ਬਹੁਤ ਜ਼ਿਆਦਾ ਕਾਣ ਸੀਗਾ। ਇਹਦੇ ਬੈਕ ਪੱਲੇ ਤੇ ਇਸ ਤਰ੍ਹਾਂ ਜੀ ਫੁੱਲ ਨੇ ਛੋਟੇ, ਤੇ ਇਹਦੇ ਫਰੰਟ ਤੇ ਨੇ ਜੀ ਇਹ ਫੁੱਲ ਦੇ ਨਾਲ ਸੈਂਟਰ 'ਚ ਵੀ ਵੱਡੀ ਬੇਲ ਜੀ ਹੈਗੀ। ਇਹਦਾ ਤੁਸੀਂ ਧਿਆਨ ਰੱਖਿਆ ਕਰੋ ਜਦੋਂ ਇਹ ਵੀ ਐਵੇਂ ਦਾ ਸੂਟ ਕਟਿੰਗ ਕਰਦੇ ਹੁੰਦੇ ਹੋ। ਇਹਦੇ ਆਪਾਂ ਬਾਜੂ ਉਤਾਰਤੇ ਸੀ ਜੀ, ਤੇ ਇਹ ਦੋਨੋਂ ਪੱਲੇ ਨੇ ਸ਼ਰਟ ਦੇ ਵੀ, ਜਿਹੜੇ ਕੁੜਤੀ ਦੇ ਦੋਨੋਂ ਪੱਲੇ ਹੁੰਦੇ ਨੇ, ਉਹਨਾਂ ਨੂੰ ਆਪਾਂ ਡਬਲ ਫੋਲਡ ਕਰਿਆ ਅਲੱਗ-ਅਲੱਗ। ਬੈਕ ਫਰੰਟ ਪੱਲਾ ਆਪਾਂ ਨੇ ਅਲੱਗ-ਅਲੱਗ ਫੋਲਡ ਕਰਕੇ ਸੈਂਟਰ 'ਚੋਂ ਕਰੀਜ਼ ਪਾਈ ਹੋਈ ਹੈ। ਤੇ ਇਸ ਤਰ੍ਹਾਂ ਇਹ ਬਾਰਡਰ ਜਿਹਦਾ ਵੀ ਆਪਾਂ ਨੇ ਜਿੰਨਾ ਹੋ ਸਕਿਆ ਉਨਾ ਕਾਣ ਕੱਢਣ ਦੀ ਕੋਸ਼ਿਸ਼ ਕਰੀ ਹੈ। ਇਹ ਆਪਾਂ ਚੱਕ ਕੇ ਜੇ ਜ਼ਿਆਦੇ ਕਾਣ 'ਚ ਹੋਵੇ ਤਾਂ ਆਪਾਂ ਇਹਨੂੰ ਬਾਰਡਰ ਜੇ ਨੂੰ ਕਟਿੰਗ ਕਰਕੇ ਵੀ ਅਟੈਚ ਕਰ ਸਕਦੇ ਹਾਂ ਜੀ, ਪਰ ਇਹਦੀ ਜਿਹੜੀ ਲੈਂਥ ਸੀਗੀ ਉਹ ਉਹਨਾਂ ਦੀ ਜਿੰਨੀ ਲੰਬਾਈ ਤਿਆਰ ਚਾਹੀਦੀ ਹੈ ਉਹ ਤੋਂ ਵੀ ਅੱਧਾ ਇੰਚ ਘੱਟ ਹੈ, ਇਸ ਕਰਕੇ ਇਹਦੀ ਕਟਿੰਗ ਨਹੀਂ ਹੋ ਸਕੀ। ਇਹਨੂੰ ਆਪਾਂ ਐਵੇਂ ਸੈੱਟ ਕਰਿਆ ਗਾ। ਤੇ ਆਪਾਂ ਤੁਹਾਨੂੰ ਅੱਜ ਮੋਢੇ ਬਾਰੇ, ਪਲੇਟਾਂ ਬਾਰੇ ਸਾਰਾ ਕੁਛ ਦੱਸਾਂਗੇ ਜੀ। ਇਹ ਦੇਖੋ, ਇਹ ਆਪਾਂ ਨੇ ਪਲੇਟਾਂ ਦੇ ਨਿਸ਼ਾਨ ਲਾਏ ਹੋਏ ਨੇ। ਇਹ ਆਪਾਂ ਲਾਇਆ ਜੀ ਹਿੱਪ ਦਾ, ਸੈਂਟਰ 'ਚ ਕਮਰ ਦਾ। ਤੇ ਤੁਹਾਨੂੰ ਦੁਬਾਰਾ ਨਿਸ਼ਾਨ ਲਾਉਣੇ ਦੱਸ ਦੱਸਦੇ ਹਾਂ। ਇਹ ਆਪਾਂ ਸਿਰਫ ਆਹ ਪਲੇਟਾਂ ਦੇ ਨਿਸ਼ਾਨ ਲਾ ਕੇ ਇੱਥੇ ਹੀ ਛੱਡਤਾ ਸੀ ਜੀ। ਮੈਂ ਮੈਂ ਆਖਿਆ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਈਏ। ਮੈਨੂੰ ਕਈ ਕਮੈਂਟ ਆ ਰਹੇ ਸੀ ਜੀ ਵੀ ਮੋਢੇ ਦੀ ਕਾਟ ਕਿਵੇਂ ਪਾਈਏ, ਕਿੰਨੇ ਇੰਚ ਤੇ ਪਾਈਏ। ਮੈਂ ਅੱਜ ਤੁਹਾਨੂੰ ਇੰਚਾਂ ਦੇ ਹਿਸਾਬ ਨਾਲ ਦੱਸੂੰਗੀ ਜੀ ਵੀ ਕਿਵੇਂ ਪਾਈਏ। ਇਹ ਤੁਸੀਂ ਦੇਖ ਸਕਦੇ ਹੋ, ਕੱਪੜਾ ਬਿਲਕੁਲ ਪੂਰਾ ਪੂਰਾ ਸੀ ਜੀ। ਜਿਹੜੀ ਉਹਦੇ ਵਿੱਚ ਸੈਂਟਰ 'ਚ ਕੱ ਪੱਟੀ ਬਣੀ ਹੋਈ ਸੀ ਕਰੀਮ ਕਲਰ ਜੇ ਦੀ, ਉਹ ਵੀ ਵਿੱਚ ਆਈ ਹੈਗੀ, ਉਹ ਸਿਲਾਈ 'ਚ ਦੇ ਲਾਂਗੇ ਆਪਾਂ, ਇਸ ਕਰਕੇ ਆਪਾਂ ਨੇ ਉਹ ਉਤਾਰੀ ਨਹੀਂ ਹੈਗੀ ਜੀ। ਇਹ ਆਪਾਂ ਸੈਂਟਰ ਕਰਕੇ ਇਹਦਾ ਪ੍ਰੈਸ ਕਰ ਲਈ ਸੀ ਜੀ। ਇਹ ਆਪਾਂ ਉੱਪਰੋਂ ਮੋਢੇ ਵਾਲੀ ਸਾਈਡ ਤੋਂ ਪਹਿਲਾਂ ਤੀਰੇ ਦਾ ਨਾਪ ਦਾ ਨਿਸ਼ਾਨ ਲਾਵਾਂਗੇ ਵੀ ਤੀਰਾ ਕਿੰਨੇ ਤੇ ਰੱਖਿਆ। ਇਹਦਾ ਤੀਰਾ ਜੀ ਸਾਢੇ ਪੰਜ ਤੇ ਰੱਖਿਆ ਹੋਇਆ, ਗਿਆਰਾਂ ਇੰਚ ਤੀਰਾ ਉਹਨਾਂ ਦਾ। ਤੀਰੇ ਦੇ ਨਿਸ਼ਾਨ ਲਾਉਣ ਤੋਂ ਬਾਅਦ ਜੀ ਆਪਾਂ ਸਾਢੇ ਪੰਜ ਤੇ ਜਿਵੇਂ ਤੀਰੇ ਦਾ ਨਿਸ਼ਾਨ ਲਾ ਲਿਆ, ਫਿਰ ਇਹਨੂੰ ਜਿਹੜਾ ਮੋਢੇ ਦਾ ਨਿਸ਼ਾਨ ਲੰਬਾਈ ਚ ਲਾਉਣਾ, ਇਹ ਸਾਢੇ ਛੇ ਇੰਚ ਕੱਪੜਾ ਰੱਖਿਆ ਜੀ ਆਪਾਂ ਨੇ। ਇਸ ਤਰ੍ਹਾਂ ਸਿੱਧੀ ਲਾਈਨ ਸਾਢੇ ਛੇ ਇੰਚ ਤੇ ਤੁਸੀਂ ਲਾ ਲਿਓ। ਇੱਥੋਂ ਸਾਢੇ ਛੇ ਤੋਂ ਜੀ ਇਹਨੂੰ ਇਹਦਾ ਆਪਾਂ ਇੱਕ ਬਾਕਸ ਵਾਂਗੂ ਐਲ ਸ਼ੇਪ ਨਿਸ਼ਾਨ ਲਾ ਲਾਂਗੇ ਜੀ, ਬਾਕਸ ਬਣਾ ਲਾਂਗੇ। ਇਸ ਤਰ੍ਹਾਂ ਆਪਣਾ ਇਹ ਮੋਢੇ ਦਾ ਆਈਡੀਆ ਹੋ ਗਿਆ ਵੀ ਇੱਥੋਂ ਆਪਾਂ ਮੋਢਾ ਕਟਿੰਗ ਕਰਨਾ। ਇੱਥੇ ਜਿਹੜਾ ਫਰੰਟ ਪੱਲਾ ਗਾ, ਇਹਦਾ ਤੁਸੀਂ ਮੋਢੇ ਦੇ ਨਿਸ਼ਾਨ ਤੋਂ ਅੱਗੇ ਅੱਧਾ ਇੰਚ ਹੋਰ ਵਧਾ ਕੇ ਸ਼ੇਪ ਦੇ ਲਿਓ, ਇਸ ਤਰ੍ਹਾਂ ਅੱਧ ਜੇ 'ਚ ਮੇਲ ਦਿਓ ਉਹਨੂੰ, ਉਹਦੇ ਨਾਲ ਮਿਲਾ ਦਿਓ। ਤੇ ਇਸ ਤੋਂ ਬਾਅਦ ਜੀ ਆਪਾਂ ਨੇ ਲਾਏ ਨੇ ਪਲੇਟਾਂ ਦੇ ਨਿਸ਼ਾਨ।
ਪਲੇਟਾਂ ਜੇ ਤੁਹਾਡੀਆਂ ਸਾਢੇ ਦਸ ਤੇ ਨੇ ਜੀ, ਤਾਂ ਤੁਸੀਂ ਗਿਆਰਾਂ ਤੇ ਨਿਸ਼ਾਨ ਲਾਇਓ। ਜੇ ਗਿਆਰਾਂ ਤੇ ਨੇ ਤਾਂ ਸਾਢੇ ਗਿਆਰਾਂ, ਅੱਧਾ ਇੰਚ ਮਾਰਜਨ ਛੱਡ ਕੇ ਨਿਸ਼ਾਨ ਲਾ ਲਿਓ। ਤੇ ਇਹਨਾਂ ਦੇ ਸੈਂਟਰ 'ਚ ਜਿਹੜੀ ਜਗ੍ਹਾ ਛੱਡਣੀ ਹੈ, ਉਹ ਸਾਢੇ ਤਿੰਨ ਤੇ ਨਿਸ਼ਾਨ ਲਾ ਲਿਓ। ਜੇ ਜਿਵੇਂ ਪਤਲਾ ਤੇਰਾਂ ਇੰਚ ਕਮਰ ਵਾਲਾ ਨਾਪ ਹੈ, ਤਾਂ ਤੁਸੀਂ ਇਹਨੂੰ ਸਵਾ ਤਿੰਨ ਤੇ ਵੀ ਨਿਸ਼ਾਨ ਲਾ ਸਕਦੇ ਹੋ। ਇਹ ਇਹ ਜਿਹੜੀ ਮੈਂ ਤੁਹਾਨੂੰ ਪਹਿਲਾਂ ਵੀ ਪਲੇਟਾਂ ਦੀ ਵੀਡੀਓ ਤਾਂ ਪਾਈ ਹੋਈ ਹੈ ਜੀ, ਜਿਹੜਾ ਪਲੇਟਾਂ ਦੀ ਸ਼ੇਪ ਹੈ ਉਹ ਇਸ ਤਰ੍ਹਾਂ ਹੈ ਵੀ ਜਿਹੜੀ ਪਲੇਟ ਆਪਣੀ ਲੰਬੀ ਸਿੱਧੀ ਪਲੇਟ ਹੁੰਦੀ ਆ, ਉਸ ਤੋਂ ਟੇਢੀਆਂ ਪਲੇਟਾਂ ਐ ਪਾਉਣੀਆਂ ਨੇ ਆਪਾਂ, ਕਮਰ ਨਾਲ ਮੇਲ ਦੇਣੀ ਹੈਗੀ ਨਿਸ਼ਾਨ ਤੋਂ। ਤੇ ਇੱਥੋਂ ਜੀ ਆਪਾਂ ਨੇ ਲਾਉਣਾ ਫਿਟਿੰਗ ਦਾ ਨਿਸ਼ਾਨ। ਆਪਣੀ ਸਾਢੇ ਸਤਾਰਾਂ ਫਿਟਿੰਗ ਹੈ ਜੀ, ਇਸ ਦਾ ਅੱਧ ਹੋ ਗਿਆ ਪੌਣੇ ਨੌ, ਪੌਣੇ ਨੌ ਤੇ ਆਪਾਂ ਨੇ ਨਿਸ਼ਾਨ ਲਾ ਲਿਆ। ਤੇ ਇੱਥੋਂ ਆਪਾਂ ਨੇ ਪਹਿਲਾਂ ਬੈਕ ਪੱਲੇ ਦਾ ਨਿਸ਼ਾਨ ਲਾਉਣਾ ਗਾ। ਦੇਖੋ, ਜੇ ਤਾਂ ਆਪਾਂ ਜੇ ਤਾਂ ਆਪਾਂ ਜਿਹੜਾ ਕੋਰਨਰ ਸਿੱਧਾ ਬਣਾਇਆ ਉਹ ਤੋਂ ਨਾਪ ਰਹੇ ਹਾਂ, ਤਾਂ ਤਾਂ ਆਪਾਂ ਦੋ ਇੰਚ ਦਾ ਮਾਰਜਨ ਰੱਖ ਕੇ ਨਿਸ਼ਾਨ ਲਾਵਾਂਗੇ। ਜੇ ਆਪਾਂ ਦੂਸਰੇ ਵਾਲੇ ਪੱਲੇ ਤੋਂ ਮੇਲ ਰਹੇ ਆਂਗੇ ਵੀ ਨਿਸ਼ਾਨ ਲਾ ਰਹੇ ਆਂਗੇ, ਤਾਂ ਆਪਾਂ ਲਾਵਾਂਗੇ ਜੀ ਢਾਈ ਇੰਚ ਦਾ ਮਾਰਜਨ ਰੱਖ ਕੇ ਨਿਸ਼ਾਨ ਕੋਰਨਰ ਚੋਂ। ਇਹਨੂੰ ਇਸ ਤਰੀਕੇ ਨਾਲ ਤੁਸੀਂ ਟੇਢਾ ਕਰ ਲਿਓ। ਜਿਹੜਾ ਫਰੰਟ ਦਾ ਗਾ, ਤਾਂ ਜੇ ਤਾਂ ਰੱਖਣਾ ਤੁਸੀਂ ਨੀਚੇ ਵਾਲੇ ਵੀ ਜਿਹੜਾ ਆਪਾਂ ਅੰਦਰ ਨੂੰ ਸ਼ੇਪ ਦਿੱਤੀ ਸੀ ਉਹ ਤੋਂ ਕਰ ਰਹੇ ਹੋ, ਤਾਂ ਤੁਸੀਂ ਰੱਖਿਓ ਜੀ ਸਵਾ ਇੰਚ ਦਾ। ਜੇ ਤੁਸੀਂ ਕਰ ਰਹੇ ਹੋ, ਲਾ ਰਹੇ ਹੋਗੇ ਨਿਸ਼ਾਨ ਜਿਹੜਾ ਕੋਰਨਰ ਸਿੱਧਾ ਬਣਾਇਆ ਸੀ ਉਸ ਤੋਂ, ਤਾਂ ਤੁਸੀਂ ਪੌਣੇ ਇੰਚ ਦਾ। ਇਸ ਤਰੀਕੇ ਨਾਲ ਜੀ ਤੁਸੀਂ ਸ਼ੇਪ ਦੇ ਲਿਓ ਮੋਢਿਆਂ ਦੀ। ਇਹ ਸ਼ੇਪ ਆ ਗਈ ਜੀ ਆਪਣੀ, ਬਲੂ ਕਲਰ ਦਾ ਜਿਹੜਾ ਮੈਂ ਮਾਰਕਰ ਲਾਇਆ ਗਾ। ਇਹ ਇੱਕ ਬੈਕ ਦੀ ਆ ਗਈ ਜੀ, ਇੱਕ ਫਰੰਟ ਦੀ ਆ ਗਈ। ਇਹ ਤੁਹਾਨੂੰ ਇੰਚੀ ਟੇਪਾਂ ਦੇ ਹਿਸਾਬ ਨਾਲ ਵੀ ਮੈਂ ਦੱਸੀ ਹੈ ਜੀ। ਪਹਿਲਾਂ ਮੈਂ ਦੱਸਿਆ ਸੀ ਵੀ ਆਪਣੇ ਆਈਡੀਏ ਨਾਲ ਨਿਸ਼ਾਨ ਲਾ ਲਿਓ, ਕਈ ਵਾਰੀ ਕਿਸੇ ਨੂੰ ਸਮਝ ਨਹੀਂ ਆਉਂਦਾ ਵੀ ਜੇ ਅਸੀਂ ਇੰਚੀ ਟੇਪ ਨਾਲ, ਜਦੋਂ ਤੁਸੀਂ ਇੱਕ ਦੋ ਵਾਰੀ ਇਸ ਤਰ੍ਹਾਂ ਕਟਿੰਗ ਕਰ ਲਈ, ਤੁਹਾਨੂੰ ਇੰਚੀ ਟੇਪ ਵੀ ਚੱਕਣ ਦੀ ਜ਼ਰੂਰਤ ਨਹੀਂ, ਆਪਣੇ ਆਪ ਤੁਹਾਨੂੰ ਲੱਗ ਜੂਗਾ ਵੀ ਆਪਾਂ ਨੇ ਐਵੇਂ ਸ਼ੇਪ ਦਿੱਤੀ ਸੀਗੀ। ਤੁਸੀਂ ਦੇਖ ਸਕਦੇ ਹੋ ਜੀ ਵੀ ਨੀਚੇ ਵਾਲੇ ਕੋਰਨਰ ਤੋਂ ਸਵਾ ਇੰਚ ਦਾ ਫਰਕ ਹੈ ਤੇ ਇਹਨਾਂ ਦਾ ਆਪਸ ਵਿੱਚ ਵੀ ਇੰਨੀ ਸਪੇਸ ਹੈਗੀ ਹੈਗੀ ਵੀ ਲਾ ਲਓ ਸਵਾ ਕੁ ਇੰਚ ਦੀ ਬੈਕ ਫਰੰਟ ਪੱਲੇ ਦੀ ਵੀ ਹੈਗੀ ਹੈ। ਤੇ ਸਾਰਿਆਂ ਚੋਂ ਪਹਿਲਾਂ ਜੀ ਆਪਾਂ ਫਰੰਟ ਦੀ ਕਾਟ ਪਾਵਾਂਗੇ, ਕਿਉਂਕਿ ਜੇ ਆਪਾਂ ਬੈਕ ਵਾਲੀ ਕਾਟ ਪਾਉਣ ਲੱਗੇ, ਕਈ ਵਾਰੀ ਦੋਹਾਂ ਪੱਲਿਆਂ 'ਚ ਭੁਲੇਖੇ ਨਾਲ ਪੈ ਜਾਂਦੀ ਹੈ। ਸਾਰਿਆਂ 'ਚੋਂ ਪਹਿਲਾਂ ਤੁਸੀਂ ਫਰੰਟ ਪੱਲਾ ਉੱਪਰ ਚੱਕਿਓ ਤੇ ਉਹਦੀ ਦੋ ਪਲ ਉੱਪਰਲੇ ਉੱਪਰਲੇ ਪੱਲਿਆਂ ਦੀ ਦੋਨਾਂ ਦੀ ਕਾਟ ਪਾ ਦਿਓ। ਇਹ ਦੇਖੋ, ਇਹ ਆਪਣੀ ਫਰੰਟ ਪੱਲੇ ਦੀ ਕਾਟ ਹੋ ਗਈ ਜੀ। ਹੁਣ ਆਪਾਂ ਬੈਕ ਦੀ ਤਾਂ ਆਪਣੇ ਆਪਾਂ ਨੂੰ ਆਈਡੀਆ ਆਪਣੇ ਆਪ ਹੋ ਜਾਊਗਾ। ਤੁਸੀਂ ਨਾਪ ਲਿਓ, ਚਾਹੇ ਤਾਂ ਨਿਸ਼ਾਨ ਦੁਬਾਰਾ ਲਾ ਲਿਓ, ਨਹੀਂ ਆਈਡੀਆ ਤੁਹਾਨੂੰ ਆਪਣੇ ਆਪ ਐ ਹੋ ਜਾਊਗਾ ਵੀ ਆਪਾਂ ਇੱਥੋਂ ਜੇ ਸ਼ੇਪ ਦੇ ਦਈਏ। ਦੇਖੋ, ਇੱਥੋਂ ਕੋਰਨਰ ਤੋਂ ਆਪਾਂ ਜਦੋਂ ਨਾਪਿਆ ਗਾ, ਫਰੰਟ ਤੇ ਬੈਕ ਪੱਲੇ ਦਾ ਇੱਕ ਇੰਚ ਦਾ ਫਰਕ ਰਹਿੰਦਾ ਜੀ। ਆਪਾਂ ਇੱਕ ਇੰਚ ਦੇ ਹਿਸਾਬ ਨਾਲ ਫਰੰਟ ਤੋਂ ਵਧਾ ਕੇ ਤੁਸੀਂ ਕਾਟ ਪਾ ਦਿਓ।
ਕਿਉਂਕਿ ਇਹਦੀ ਜਿਹੜੀ ਆਪਾਂ ਬੈਕ ਪੱਲੇ ਦੀ ਕਾਟ ਪਾਉਂਦੇ ਹਾਂ ਜੀ, ਉਹ ਜ਼ਿਆਦਾ ਵੀ ਐ ਸੀ, ਕਈ ਮੇਰੀਆਂ ਭੈਣਾਂ ਬਿਲਕੁਲ ਉਹ ਕੋਰਨਰ ਤੋਂ ਉਹਦੇ ਨਾਲ ਮੇਲ ਦਿੰਦੀਆਂ ਨੇ, ਇਹਦੀ ਸ਼ੇਪ ਨਹੀਂ ਦਿੰਦੀਆਂ ਹੈਗੀਆਂ। ਇਹਦੀ ਥੋੜ੍ਹੀ ਜਿਹੀ ਅੰਦਰ ਨੂੰ ਸ਼ੇਪ ਦੇਣੀ ਜ਼ਰੂਰੀ ਹੈ ਜੀ। ਉਹਦੇ ਨਾਲ ਆਪਣੇ ਜਿਹੜੇ ਪਿੱਛੇ ਬਾਹਾਂ ਦੇ ਮੋਢਿਆਂ ਦੇ ਪਿੱਛੇ ਬੁਲਬੁਲੇ ਜਿਹੇ ਨਹੀਂ ਬਣਦੇ, ਉਹ ਨਹੀਂ ਬਣਦੇ ਹੈਗੇ, ਬਿਲਕੁਲ ਸੋਹਣੀ ਜਿਹੜੀ ਕਾਟ ਆਪਣੀ ਆਉਂਦੀ ਹੈ। ਇਹ ਦੇਖੋ ਜੀ, ਇਹਨਾਂ ਦਾ ਗਲਾ ਥੋੜ੍ਹਾ ਜਿਹਾ ਵੱਡਾ ਹੈ, ਇਸ ਕਰਕੇ ਤੀਰੇ ਦੇ ਆਪਾਂ ਗਲੇ ਵਾਲੀ ਸਾਈਡ ਕਾਟ ਪਾਈ ਹੈ, ਜਿਹੜੀ ਕਾਟ ਆਪਾਂ ਉੱਪਰ ਮੋਢਿਆਂ ਦੀ ਪਾਉਂਦੇ ਹੁੰਦੇ ਹਾਂ। ਜੇ ਇਹਨਾਂ ਦਾ ਗਲਾ ਵੀ ਨੋਰਮਲ, ਜਿਵੇਂ ਫਰੰਟ ਗਲਾ ਸਾਢੇ ਛੇ, ਬੈਕ ਪੰਜ, ਸਾਢੇ ਪੰਜ ਹੁੰਦਾ ਤਾਂ ਕੋਈ ਕਾਟ ਨਹੀਂ ਪੈਣੀ ਸੀ, ਤਾਂ ਸਿੱਧਾ ਕੱਟਣਾ ਸੀ ਆਪਾਂ ਨੇ। ਹੁਣ ਇਹਨਾਂ ਦਾ ਜਿਹੜਾ ਬੈ ਫਰੰਟ ਗਲਾ ਉਹ ਅੱਠ ਇੰਚ ਹੈ ਜੀ, ਬੈਕ ਗਲਾ ਸੱਤ ਇੰਚ ਹੈ, ਇਸ ਕਰਕੇ ਆਪਾਂ ਥੋੜ੍ਹੀ ਜਿਹੀ ਕਾਟ ਪਾਤੀ ਜੀ, ਕਿਉਂਕਿ ਇਹਨਾਂ ਦਾ ਨਾਪ ਬਹੁਤ ਪਤਲਾ ਹੈਗਾ ਵੀ, ਇਸ ਕਰਕੇ ਆਪਾਂ ਨੇ ਇਹ ਕਾਟ ਪਾਈ ਹੈ। ਜੇ ਭਾਰੀ ਹੁੰਦੇ ਫਿਰ ਕੋਈ ਲੋੜ ਨਹੀਂ ਸੀ ਜੀ। ਹੁਣ ਜਿਹੜੇ ਕੋਰਨਰ 'ਚੋਂ ਆਪਾਂ ਨੇ ਉੱਪਰ ਵਾਲੀ ਪਲੇਟ ਦਾ ਨਿਸ਼ਾਨ ਵੀ ਲਾਤਾ ਸੀ ਜੀ, ਇੱਥੋਂ ਆਪਾਂ ਨੇ ਰੱਖਿਆ ਜੀ ਪੌਣੇ ਦੋ ਅਤੇ ਦੂਸਰੇ ਸਾਈਡ ਵਾਲੀ ਪਲੇਟ ਦਾ ਆਪਾਂ ਰੱਖਿਆ ਸਵਾ ਦੋ। ਇਹਦੇ ਨਾਲ ਅੱਧਾ ਇੰਚ ਜਿਹੜੀ ਨੀਚੇ ਵਾਲੀ ਪਲੇਟ, ਕੱਪ ਪਲੇਟ ਦੇ ਨੀਚੇ ਵਾਲੀ ਪਲੇਟ ਹੁੰਦੀ ਹੈ, ਉਹ ਥੋੜ੍ਹੀ ਜਿਹੀ ਜ਼ਿਆਦਾ ਸਪੇਸ ਛੱਡ ਕੇ ਰੱਖੀ ਜਾਂਦੀ ਹੈ ਅਤੇ ਉੱਪਰ ਵਾਲੀ ਥੋੜ੍ਹੀ ਜਿਹੀ ਘੱਟ ਜਗ੍ਹਾ ਛੱਡ ਕੇ ਰੱਖੀ ਜਾਂਦੀ ਹੈ। ਇਸ ਤਰੀਕੇ ਨਾਲ ਜੀ ਤੁਸੀਂ ਪਲੇਟਾਂ ਦੇ ਨਿਸ਼ਾਨ ਲਾਇਓ। ਬਾਕੀ ਪਲੇਟਾਂ ਦੇ ਨਿਸ਼ਾਨ ਲਾਉਣ ਤੋਂ ਬਾਅਦ ਸਾਈਡ ਸਿਲਾਈ ਦੀ ਵੀਡੀਓ ਮੇਰੀ ਸਾਰਾ ਹੀ ਪਾਈ ਹੋਈ ਹੈ ਜੀ, ਤੁਸੀਂ ਉਹ ਦੇਖ ਸਕਦੇ ਹੋ। ਪਲੇਟਾਂ ਦੀ ਵੀ ਪਾਈ ਹੋਈ ਹੈ, ਉਹ ਵੀ ਦੇਖ ਸਕਦੇ ਹੋ। ਅੱਜ ਮੈਂ ਤੁਹਾਨੂੰ ਕਈ ਵਾਰੀ ਮੈਨੂੰ ਕਮੈਂਟ ਆ ਰਹੇ ਸੀ, ਇਸ ਲਈ ਵੀਡੀਓ ਬਣਾਈ ਹੈ।